ਸਰਦਾਰ ਬੈਠੇ ਗਰੀਬਾਂ ਨੂੰ ਮਿਲਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜੀ ਹੜ੍ਹਾਂ ਦੀ ਮਾਰ ਜਿੰਨੇ ਪੰਜਾਬ ਦਾ ਸਾਰਾ ਇਲਾਕਾ ਆਪਣੀ ਚਪੇਟ ਵਿੱਚ ਲਿਆ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚੋਂ ਆਪਾਂ ਹੋ ਕੇ ਆਏ ਆ, ਵੇਖ ਰਹੇ ਆ ਕਿ ਹੜ੍ਹਾਂ ਦੀ ਮਾਰ ਨੇ ਫਸਲ ਤੇ ਬਹੁਤ ਜ਼ਿਆਦਾ ਨੁਕਸਾਨ ਕੀਤੇ ਨੇ, ਕਿਸਾਨੀ ਦੇ ਉੱਪਰ ਇਹਦੀ ਬਹੁਤ ਜ਼ਿਆਦਾ ਮਾਰ ਪਈ ਹੈ। ਹਰ ਇੱਕ ਪਾਸੇ ਤੋਂ ਮੈਂ ਵੇਖ ਰਿਹਾ ਸੰਸਥਾਵਾਂ ਪੰਜਾਬ ਦੇ ਨਾਲ ਜੁੜ ਰਹੀਆਂ ਨੇ। ਜੰਮੂ ਕਸ਼ਮੀਰ ਤੋਂ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਨੇ ਜੋ ਸਾਥੋਂ ਸੇਵਾ ਲਈ, ਆਪਾਂ ਸੇਵਾ ਕਰਨ ਜੋਗੇ ਹੋਏ। ਮੈਂ ਸਾਂਬਾ ਡਿਸਟ੍ਰਿਕਟ ਤੋਂ ਵੇਖ ਰਿਹਾ, ਸਾਰੇ ਵੀਰ ਸਾਂਬੇ ਤੋਂ ਪਹੁੰਚੇ ਹੋਏ ਨੇ। ਡੀਜੀਪੀਸੀ ਸਾਂਬਾ ਤੋਂ ਵੀਰ ਜਸਵੀਰ ਸਿੰਘ ਜੀ ਕੋਲਪੁਰ ਤੋਂ, ਇਹ ਸਾਡੇ ਵੀਰ ਇਟਲੀ ਜਿਹੜੇ ਰਹਿ ਕੇ ਆਏ ਨੇ ਉਹ ਵੀ ਇੱਥੇ ਪਹੁੰਚੇ ਨੇ। ਹੋਰ ਸਾਰੀਆਂ ਸੰਗਤਾਂ ਜਿਹੜੀਆਂ ਉੱਥੋਂ ਪਹੁੰਚੀਆਂ ਨੇ। ਪਿੰਡਾਂ ਦੇ ਵਿੱਚ ਆਪਾਂ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੀ ਤਰਫੋਂ ਯੂਨਾਈਟਿਡ ਸਿੱਖ ਤੋਂ ਮੇਰੇ ਵੀਰ ਇੱਥੇ ਪਹੁੰਚੇ ਨੇ। Panthic Akali ਲਹਿਰ ਪੰਜਾਬ ਇੱਥੋਂ ਵੀਰ ਇੱਥੇ ਨੇ। ਆਪਾਂ ਜੋ ਸਾਡੀ ਸੇਵਾ ਲਾਈ ਸੀ ਕਿ ਪਿੰਡਾਂ ਦੇ ਵਿੱਚ ਇਸ ਟਾਈਮ ਜਿਵੇਂ ਤੁਸੀਂ ਦੇਖਨੇ ਪਾਣੀ ਬਹੁਤ ਜ਼ਿਆਦਾ ਇਕੱਠਾ ਹੈ ਤੇ ਮੱਛਰਾਂ ਦੇ ਉੱਪਰ ਕੰਟਰੋਲ ਕਰਨ ਦੇ ਲਈ ਫੋਗਿੰਗ ਦੀ ਕਰਕੇ ਵੀਰ ਰਣਜੀਤ ਸਿੰਘ ਜੀ ਖਾਲਸਾ ਜਿਹੜੇ ਕਲਾਨੌਰ ਦੇ ਨੇ, ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਤੁਸੀਂ ਇੱਥੇ ਆ ਕੇ ਸੇਵਾ ਕਰੋ। ਆਪਾਂ ਇੱਥੇ ਉਹ ਸੇਵਾ ਕਰਨ ਦੇ ਲਈ ਆਏ ਆ। ਜਿੰਨੇ ਕੁ ਪਿੰਡਾਂ ਤੱਕ ਸਾਥੋਂ ਪਹੁੰਚਿਆ ਜਾਊਗਾ, ਆਪਾਂ ਉਹਨਾਂ ਪਿੰਡਾਂ ਵਿੱਚ ਪਹੁੰਚ ਕੇ ਫੋਗਿੰਗ ਕਰਾਂਗੇ। ਮਸ਼ੀਨਾਂ ਇੱਥੇ ਵੀਰ ਰਣਜੀਤ ਸਿੰਘ ਜੀ ਖਾਲਸਾ ਇਹਨਾਂ ਦੇ ਹਵਾਲੇ ਕਰਕੇ ਜਾਵਾਂਗੇ, ਤਾਂ ਕਿ ਬਾਅਦ ਵਿੱਚ ਵੀ ਜਿੰਨਾ ਪਿੰਡਾਂ ਦੇ ਵਿੱਚ ਸੰਗਤ ਚਾਹੇ ਉੱਥੇ ਆ ਕੇ ਆਪ ਵੀ ਸੇਵਾ ਕਰਨ। ਤੋਂ ਸਾਂਬਾ ਤੋਂ ਜਿਹੜੇ ਵੀਰ ਜੀ ਪਹੁੰਚੇ ਨੇ, ਇਹ ਵੀ ਪਿੰਡਾਂ ਵਿੱਚ ਗਏ ਸਨ ਕਿ ਜਿਹੜੀ ਆਪਾਂ ਰਸਦ ਪਾਣੀ ਰਾਸ਼ਨ ਇਕੱਠਾ ਕੀਤਾ, ਜਿਵੇਂ ਤੁਸੀਂ ਦੇਖਨੇ ਆ ਸਾਰੇ ਪਾਸੇ ਇੱਥੇ ਵੀ ਆਪਾਂ ਫੌਜੀ ਵੀਰ ਵੇਖ ਰਹੇ ਆ, ਉਹ ਜਿਹੜੇ ਆਪਾਂ ਲੋਕ ਬਾਹਰੋਂ ਆਏ, ਆਪਾਂ ਇਹਨਾਂ ਨੂੰ ਕੀ ਦੇਣਾ। ਮੈਂ ਵੇਖ ਸੋਚ ਰਿਹਾ ਸਾਂ ਕਿ ਆਪਾਂ ਇਹਨਾਂ ਨੂੰ ਦੇ ਕੀ ਸਕਨੇ ਆ, ਇਹ ਤਾਂ ਉਲਟਾ ਸਾਨੂੰ ਇੱਥੋਂ ਜਿੱਥੇ ਆਪਾਂ ਦਸ ਕਦਮ ਤੁਰਨੇ ਆ, ਕਿਤੇ ਕੋਈ ਚਾਹ ਦੀ ਸੇਵਾ ਕਰ ਰਿਹਾ, ਕਿਤੇ ਕੋਈ ਲੰਗਰਾਂ ਦੀ ਸੇਵਾ ਕਰ ਰਿਹਾ। ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਆ ਇਹ ਗੁਰਾਂ ਦੇ ਨਾਂ ਤੇ ਆ, ਇਹਨੂੰ ਆਪਾਂ ਕੁਛ ਨਹੀਂ ਦੇ ਸਕਦੇ, ਲੇਕਿਨ ਆਪਣੇ ਵੱਲੋਂ ਨਿਮਾਣਾ ਜਿਹਾ ਯਤਨ ਇੱਕ ਇਨਸਾਨ ਦੇ ਹੋਣ ਦੇ ਨਾਤੇ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹੋਣ ਦੇ ਨਾਤੇ ਜਿਹੜਾ ਸਾਡਾ ਸਾਰੇ ਸਿੱਖਾਂ ਦਾ ਫਰਜ਼ ਬਣਦਾ ਆ, ਆਪਾਂ ਉਸ ਨੂੰ ਫਰਜ਼ ਪਛਾਣਦੇ ਹੋਏ ਇਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਆ। ਸਾਂਬਾ ਡਿਸਟ੍ਰਿਕਟ ਕਮੇਟੀ ਤੋਂ ਵੀਰ ਜਿਹੜੇ ਇਹ ਇਹਨਾਂ ਪਿੰਡਾਂ ਦੇ ਵਿੱਚ ਗਏ ਕਿ ਆਪਾਂ ਉਹਨਾਂ ਪਿੰਡਾਂ ਤੱਕ ਜਾ ਕੇ ਲੋਕਾਂ ਦੀ ਸਹਾਇਤਾ ਕਰੀਏ ਜਿਹੜੇ ਸੱਚੀ ਹੜ੍ਹਾਂ ਦੀ ਮਾਰ ਦੇ ਵਿੱਚ ਪਹੁੰਚੇ ਨੇ। ਸੋ ਜੰਮੂ ਕਸ਼ਮੀਰ ਦੀ ਤਰਫ ਸੰਗਤ ਨੂੰ ਵੀ ਮੈਂ ਪਹਿਲਾਂ ਵੀ ਸੁਨੇਹਾ ਲਾਇਆ ਕਿ ਤੁਸੀਂ ਜੇ ਚਾਹੁੰਦੇ ਹੋ ਸੱਚੀ ਮਦਦ ਕਰਨੀ ਤੇ ਰਾਸ਼ਨ ਦੀ ਸੇਵਾ, ਜਿਨ੍ਹਾਂ ਨੇ ਰਾਸ਼ਨ ਹੁਣ ਤੱਕ ਇਕੱਤਰ ਕਰ ਲਿਆ ਉਹ ਤੁਹਾਡੀ ਸੇਵਾ ਪੰਜਾਬ ਦੇ ਸਿਰ ਮੱਥੇ ਤੇ, ਹੋਰ ਤੁਸੀਂ ਰਾਸ਼ਨ ਇਕੱਠਾ ਨਾ ਕਰੋ, ਕਿਉਂਕਿ ਜਿਹੜੀ ਕਿਸਾਨੀ ਹੈ ਇਹਨੂੰ ਆਪਾਂ ਉੱਚਾ ਚੁੱਕਣਾ ਹੈ। ਫਸਲਾਂ ਜਿਹੜੀਆਂ ਬਰਬਾਦ ਹੋ ਚੁੱਕੀਆਂ ਨੇ, ਇਸ ਟਾਈਮ ਜਿਵੇਂ ਮੈਂ ਵੀਰ ਜੀ ਨਾਲ ਪਹਿਲਾਂ ਵੀ ਗੱਲ ਕੀਤੀ ਕਿ ਪਸ਼ੂਆਂ ਦੇ ਲਈ ਚਾਰਾ, ਕਿਉਂਕਿ ਫਸਲਾਂ ਸਾਰੇ ਪਾਸੇ ਦੇਖਦੇ ਆ ਚਾਰਾ ਮੁੱਕਿਆ ਪਿਆ, ਉਸ ਚੀਜ਼ ਦੀ ਬੜੀ ਲੋੜ ਹੈ। ਉਹਦੇ ਬਾਅਦ ਜਦੋਂ ਇਹ ਕਿਸਾਨ ਭਰਾ, ਫਸਲ ਤਾਂ ਬਰਬਾਦ ਹੋਈ ਲੇਕਿਨ ਜ਼ਮੀਨਾਂ ਹੀ ਬਰਬਾਦ ਹੋ ਚੁੱਕੀਆਂ ਨੇ, ਉਹਨਾਂ ਦੇ ਵਿੱਚ ਗੋਡੇ ਗੋਡੇ ਰੇਤਾ, ਗਾਰ ਜੰਮੀ ਪਈ ਹੈ। ਤੇ ਜਦੋਂ ਇਹਨਾਂ ਕਿਸਾਨਾਂ ਨੇ ਮੁੜ ਕੇ ਆਪਣੀਆਂ ਫਸਲਾਂ ਨੂੰ ਸੁਰਜੀਤ, ਪੈਲੀਆਂ ਨੂੰ ਸੁਰਜੀਤ ਕਰਨਾ ਹੈ, ਉਸ ਸਮੇਂ ਤੁਸੀਂ ਸਾਰਿਆਂ ਨੇ ਕਿਸਾਨਾਂ ਦੀ ਬਾਂਹ ਫੜਨੀ ਹੈ, ਕਿਸਾਨੀ ਨੂੰ ਸੁਰਜੀਤ ਕਰਨਾ ਹੈ। ਬਸ ਆਪ ਸੰਗਤਾਂ ਦੇ ਰੂਬਰੂ ਇਹ ਮੈਸੇਜ ਦਿੰਦਾ ਹੋਇਆ ਕਿ ਜਿਹੜਾ ਤੁਸੀਂ ਆਪਣਾ ਦਸਵੰਧ ਹੁਣ ਖਰਚਣਾ ਹੈ, ਡਾਇਰੈਕਟ ਜਾ ਕੇ ਉਹਨਾਂ ਪਰਿਵਾਰਾਂ ਦੇ ਵਿੱਚ, ਜੇ ਤੁਸੀਂ ਆਪ ਪਿੰਡਾਂ ਵਿੱਚ ਜਾਣਾ ਚਾਹੁੰਦੇ ਹੋ, ਤਕਰੀਬਨ ਹੋਰ ਦਸ ਪੰਦਰਾਂ ਦਿਨਾਂ ਦੇ ਵਿੱਚ ਪਾਣੀ ਇੱਥੋਂ ਜਿਹੜਾ ਥੋੜਾ ਪਿਛਾਂਹ ਨੂੰ ਹਟ ਜਾਣਾ ਹੈ, ਕਿਉਂਕਿ ਪਿਛ- ਪਾਣੀ ਹੁਣ ਹੌਲੀ ਹੌਲੀ ਨਿਕਲ ਰਿਹਾ ਹੈ। ਜਦੋਂ ਪਿੰਡ ਖਾਲੀ ਹੋਣਗੇ, ਜੇ ਤੁਸੀਂ ਆਪ ਪਿੰਡਾਂ ਦੇ ਵਿੱਚ ਜਾ ਕੇ ਸੇਵਾ ਕਰਨਾ ਚਾਹੁੰਦੇ ਹੋ, ਉੱਥੋਂ ਦੇ ਲੋਕਾਂ ਨੂੰ ਆਪ ਮਿਲੋ, ਉਹਨਾਂ ਨੂੰ ਬੀਜ ਦੀ ਲੋੜ ਪੈਣੀ ਹੈ, ਡੀਜ਼ਲ ਦੀ ਲੋੜ ਪੈਣੀ ਹੈ। ਤੁਸੀਂ ਸਾਰਿਆਂ ਨੇ ਉਸ ਸਮੇਂ ਆ ਕੇ ਕਿਸਾਨੀ ਨੂੰ ਸੁਰਜੀਤ ਕਰਨ ਦੇ ਲਈ ਉਹਨਾਂ ਦੇ ਨਾਲ ਖੜੇ ਹੋਣਾ। ਮੈਂ ਫਿਰ ਸ਼ੁਰੂਆਤੀ ਕਹੇ ਹੋਏ ਲਫ਼ਜ਼ਾਂ ਨੂੰ ਦੁਹਰਾਵਾਂ, ਆਪਾਂ ਪੰਜਾਬ ਲਈ ਕੁਛ ਨਹੀਂ ਕਰ ਸਕਦੇ, ਪੰਜਾਬ ਤਾਂ ਉਲਟਾ ਪੂਰੀ ਦੁਨੀਆ ਨੂੰ ਪਾਲ ਰਿਹਾ। ਮੈਂ ਫਿਰ ਦੁਹਰਾਵਾਂ, ਇੱਥੇ ਜਿਹੜੇ ਮੋੜ ਤੇ ਜਾਂਦੇ ਆ ਪੰਜਾਬੀ ਖਲੋਤੇ ਨੇ, ਆਓ ਭਰਾਓ ਪ੍ਰਸ਼ਾਦਾ ਪਾਣੀ ਛਕਣਾ। ਜਿਹੜੇ ਆਪ ਇੱਥੇ ਬਾਹਾਂ ਉਡੀਕ ਕੇ ਸਾਡੀ ਸੇਵਾ ਕਰਦੇ ਪਏ ਨੇ, ਉਹਨਾਂ ਦੀ ਆਪਾਂ ਸੇਵਾ ਕੀ ਕਰ ਸਕਨੇ ਆ? ਇਹ ਨਿਮਾਣਾ ਜਿਹਾ ਯਤਨ ਸਤਿਗੁਰੂ ਸੱਚੇ ਪਾਤਸ਼ਾਹ ਸਾਥੋਂ ਜੋ ਕਰਵਾ ਰਹੇ ਨੇ, ਸਤਿਗੁਰੂ ਸਿਰ ਤੇ ਹੱਥ ਰੱਖ ਕੇ ਸਾਥੋਂ ਸੇਵਾ ਲੈ ਲੈਣ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਭੰਗੂ, ਸਾਬਕਾ ਸੈਨਿਕ, ਸਰਬ ਸਾਂਝੀ ਕਮੇਟੀ ਪੰਜਾਬ ਤੇ ਕਲਾਨੌਰ ਬਲਾਕ ਨੇ ਮਿਲ ਕੇ ਜੋ ਇੱਥੇ ਦੂਰ ਦਰਾਡਿਓਂ, ਜਿਸ ਤਰ੍ਹਾਂ ਭਾਈ ਸਾਹਿਬ ਦੱਸ ਰਹੇ ਸਨ ਕਿ ਇਹਨਾਂ, ਕਿਉਂਕਿ ਇਹਨਾਂ ਨੇ ਬਹੁਤ ਕੁਝ ਦੱਸ ਦਿੱਤਾ ਹੈ, ਜੋ ਅਸੀਂ ਦੱਸਣਾ ਸੀ ਨਾ ਉਹ ਇਹਨਾਂ ਨੇ ਦੱਸ ਦਿੱਤਾ ਵਾ। ਅਸੀਂ ਵਾਹਿਗੁਰੂ ਜੀ ਇਹ ਬੇਨਤੀ ਕ- ਅ, ਕਰਦੇ ਹਾਂ ਸਾਰਿਆਂ ਦੇ ਅੱਗੇ ਕਿ ਜਿਸ ਤਰ੍ਹਾਂ ਦੂਰ ਦਰਾਡੇ ਤੋਂ ਸੰਗਤਾਂ ਆ ਰਹੀਆਂ ਨੇ, ਇਹ ਜਿਹੜੀ ਸਾਡੀ ਜਥੇਬੰਦੀ ਆ, ਇਹ ਉਹਨਾਂ ਵਾਸਤੇ ਸਵੇਰ ਤੋਂ ਲੈ ਕੇ ਚਾਹ ਦੇ ਲੰਗਰ ਤੇ ਪ੍ਰਸ਼ਾਦਿਆਂ ਦੇ ਲੰਗਰ ਜਿਹੜੇ ਉਹ ਨਿਰੰਤਰ ਜਾਰੀ ਆ। ਉਹ ਇਸ ਕਰਕੇ ਕਿ ਜੋ ਦੂਰ ਦਰਾਡੇ ਤੋਂ ਤੁਸੀਂ ਆਉਂਦੇ ਹੋ ਤੇ ਭਾਈ ਤੁਸੀਂ ਤੁਹਾਡੇ ਕੋਲ ਟਾਈਮ ਦੀ ਬਹੁਤ ਸ਼ਾਰਟ ਹੁੰਦੀ ਆ, ਤੁਹਾਨੂੰ ਹੁੰਦਾ ਕਿ ਅਸੀਂ ਇੱਥੇ ਪਹੁੰਚੇ ਆ, ਕੁਝ ਨਾ ਕੁਝ ਕਰ ਪਾਈਏ। ਇਸ ਕਰਕੇ ਇਹ ਨਿਰੰਤਰ ਜਿਹੜਾ ਵਾ ਲੰਗਰ ਜਾਰੀ ਆ। ਬਾਕੀ ਵਾਹਿਗੁਰੂ ਕਿਰਪਾ ਕਰੇ, ਅਸੀਂ ਵੀ ਉਹੀ ਬੇਨਤੀ ਕਰਦੇ ਆ ਭਈ ਸਾਨੂੰ ਇੱਥੇ ਰਾਸ਼ਨ ਦੀ ਕੋਈ ਲੋੜ ਨਹੀਂ, ਰਾਸ਼ਨ ਬਹੁਤ ਆ ਚੁੱਕਾ ਵਾ। ਸਾਨੂੰ ਗਾਂਹ ਆਉਣ ਵਾਲਾ ਸਮਾਂ ਜਿਹੜਾ ਵਾ, ਕਿਉਂਕਿ ਜਿਸ ਦਿਨ ਇਹ ਜਿਹੜੀ ਆ ਮਤਲਬ ਪਾਣੀ ਸੁੱਕਣਾ, ਉਸ ਤੋਂ ਬਿਮਾਰੀਆਂ ਪੈਦਾ ਹੋਣੀਆਂ ਨੇ, ਫਿਰ ਸਾਨੂੰ ਮੈਡੀਸਨ ਦੀ ਵੀ ਲੋੜ ਪੈਣੀ ਆ, ਸਾਨੂੰ ਕੱਪੜੇ ਦੀ ਵੀ ਲੋੜ ਪੈਣੀ ਆ, ਸਾਨੂੰ ਪਸ਼ੂਆਂ ਦੇ ਚਾਰੇ ਦੀ ਵੀ ਲੋੜ ਪੈਣੀ ਆ। ਉਸ ਤੋਂ ਬਾਅਦ ਸਾਨੂੰ ਅਹ, ਵਹਾਈ ਵਾਸਤੇ ਖਾਦਾਂ, ਆਪਣਾ ਬੀਜ ਮੁਹੱਈਆ ਕਰਾਉਣ ਵਾਸਤੇ ਤੁਸੀਂ ਸਾਡੇ ਨਾਲ ਖਲੋਤੇ ਹੋ। ਅਸੀਂ ਤੁਹਾਡਾ ਭਾਈ ਸਾਹਿਬ ਜੀ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜੋ ਤੁਸੀਂ ਇਹ ਸੇਵਾ ਚੁੱਕੀ ਆ, Panthic Akali ਲਹਿਰ ਜੋ ਕਿ ਬਹੁਤ ਵਧੀਆ ਪੰਜਾਬ ਦੇ ਵਿੱਚ ਕੀ ਹਰ ਜਗ੍ਹਾ ਤੇ ਕੰਮ ਕਰ ਰਹੀ ਆ, ਤੁਸੀਂ ਉਹਨਾਂ ਨਾਲ ਸੰਯੋਗ ਕੀਤਾ ਤੇ ਸਰਬ ਸਾਂਝੀ ਕਮੇਟੀ ਜੋ ਸਾਡੀ ਸਾਬਕਾ ਸੈਨਿਕਾਂ ਦੀ ਆ, ਉਹਨਾਂ ਦੇ ਕੋਲ ਤੁਸੀਂ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਪੂਰਾ ਵਰਲਡ ਹੀ ਜਾਣਦਾ ਹੈ ਜੋ ਪੰਜਾਬ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ ਹੈ, ਤੇ ਹਰ ਪੰਜਾਬ ਨਾਲ ਜੁੜਿਆ ਹੋਇਆ ਉਹਦੇ ਅੰਦਰ ਇਹ ਦਰਦ ਸੀ ਕਿ ਜਿਵੇਂ ਪੰਜਾਬ ਅੱਜ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਕਿਤੇ ਪ੍ਰੋਬਲਮ ਬਣਦੀ ਹੈ, ਉੱਥੇ ਪੰਜਾਬੀ ਜਾ ਕੇ ਖੜਦੇ ਨੇ, ਤੇ ਕਿਉਂ ਨਾ ਅਸੀਂ ਛੋਟੇ ਭਰਾਵਾਂ ਵਾਂਗ, ਅਸੀਂ ਕਰਨ ਜੋਗੇ ਕੁਛ ਨਹੀਂ, ਜਿਵੇਂ ਵੀਰ ਜੀ ਨੇ ਪਹਿਲਾਂ ਹੀ ਕਿਹਾ, ਇੰਨੀ ਸਾਡੀ ਸਮਰੱਥਾ ਨਹੀਂ ਹੈ, ਪਰ ਅਸੀਂ ਛੋਟੇ ਭਰਾਵਾਂ ਵਾਂਗ ਨਾਲ ਜਾ ਕੇ ਮੋਢੇ ਨਾਲ ਮੋਢਾ ਜੋੜ ਕੇ ਖਲੋ ਜਾਈਏ ਕਿ ਵੀਰੋ, ਤੁਸੀਂ ਸਾਡੇ ਲਈ ਖੜਦੇ ਹੋ। ਜੇ ਕਸ਼ਮੀਰ 'ਚ ਹੜ੍ਹ ਆਏ, ਪੰਜਾਬ ਦੇ ਵੀਰ ਨੌਜਵਾਨ ਉੱਥੇ ਪਹੁੰਚ ਕੇ ਬਹੁਤ ਵੱਡੀ ਸੇਵਾ ਕੀਤੀ ਹੈ, ਤੇ ਸਾਨੂੰ ਮਾਣ ਹੈ ਪੰਜਾਬ ਤੇ। ਅੱਜ ਅਸੀਂ ਇਹਨਾਂ ਵੀਰਾਂ ਦਾ ਹਾਲ ਚਾਲ ਹੀ ਪੁੱਛਣ ਆਏ ਹਾਂ, ਸਾਡੀ ਇੰਨੀ ਸਮਰੱਥਾ ਨਹੀਂ ਹੈ। ਅੱਜ ਅਸੀਂ ਤਕਰੀਬਨ ਅੱਠ ਪਿੰਡਾਂ ਦੇ ਵਿੱਚ ਜੋ ਦੀਨਾ ਨਗਰ ਦੇ ਥੱਲੇ ਲਗਭਗ ਜੱਗੋ ਚੱਕ ਟਾਂਡੇ ਦੇ ਆਲੇ ਦੁਆਲੇ ਉਗਰਾਹਾ ਪਿੰਡ, ਹੋਰ ਪਿੰਡ ਅਸੀਂ ਅੱਜ ਦੇਖਿਆ ਹੈ। ਸਾਡੇ ਅੱਖਾਂ ਦੇ ਵਿੱਚ ਖੂਨ ਦੇ ਅੱਥਰੂ ਵਗੇ ਹਨ ਜਿਸ ਲਈ ਅਸੀਂ ਦੋ ਧੀਆਂ, ਜਿਸ ਦਾ ਬਾਪ ਹੈਂਡੀਕੈਪਡ ਹੈ, ਉਸ ਦੇ ਘਰ ਗਏ, ਜਿਸ ਦੀ ਅੰਦਰ ਛੱਤ ਡਿੱਗੀ ਹੋਈ ਹੈ, ਕੋਠਾ ਚੋਰਿਆ, ਤੇ ਸਾਨੂੰ ਕਹਿੰਦੇ ਵੀਰ ਜੀ ਚਾਹ ਬਣਾਈਏ। ਉਹ ਮਹਿਮਾਨ ਨਿਵਾਜੀ ਜਿਹੜੀ ਹੈ ਉਹ ਸਾਡੀ ਅੰਦਰ ਘਰ ਕਰ ਗਈ। ਅਸੀਂ ਧੀਆਂ ਨੂੰ ਪਿਆਰ ਦਿੱਤਾ। ਉਹ ਅੱਜ ਸਾਨੂੰ ਆ ਕੇ ਹੀ ਪਤਾ ਲੱਗਾ ਕਿ ਇਹੋ ਜਿਹੇ ਵੀ ਲੋਕ ਹਨ ਜਿਨ੍ਹਾਂ ਦੇ ਘਰ ਵਿੱਚ ਰਹਿਣ ਨੂੰ ਛੱਤ ਨਹੀਂ, ਘਰ ਖਾਣਾ ਖਾਣ ਨੂੰ ਵੀ ਨਹੀਂ ਹੈ। ਤੋ ਇਹੋ ਜਿਹੇ ਪਰਿਵਾਰਾਂ ਨੂੰ ਵੀਰ ਜੀ ਅਸੀਂ ਆਇਡੈਂਟੀਫਾਈ ਕਰਕੇ ਅਸੀਂ ਚਾਹੁੰਦੇ ਹਾਂ ਜੋ ਤਿਲ ਫੁੱਲ ਸਾਡੇ ਕੋਲ ਹੈ ਅਸੀਂ ਉਹਨਾਂ ਦੀ ਮਦਦ ਕਰੀਏ। ਅੱਜ ਡਿਸਟ੍ਰਿਕਟ ਸਾਂਬਾ ਜੰਮੂ ਦੇ ਵਿੱਚੋਂ ਵੀਰ ਜੀ ਨਾਲ ਜਿਵੇਂ ਮੁਲਾਕਾਤ, ਅੱਜ ਨੌਜਵਾਨ ਵੀਰ ਸੋਚ ਲੈ ਕੇ ਆਏ ਨੇ ਕਿ ਪਹਿਲਾਂ ਅਸੀਂ ਉਹ ਪਰਿਵਾਰਾਂ ਤੱਕ ਪਹੁੰਚ ਕਰੀਏ ਜਿਨ੍ਹਾਂ ਪਰਿਵਾਰਾਂ ਨੂੰ ਇਹਦੀ ਜ਼ਰੂਰਤ ਹੈ। ਦੁਬਾਰਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬੈਠੇ ਗਰੀਬਾਂ ਨੂੰ ਕੋਈ ਮਿਲਣਾ ਚਾਹੀਦਾ।